ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਜਲੰਧਰ ਜਿਮਨੀ ਚੋਣਾਂ ਦੇ ਦੌਰਾਨ ਕਿਰਾਏ ਤੇ ਕੋਠੀ ਲਈ ਗਈ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੋ ਦਿਨ ਜਿਹੜਾ ਉਸ ਕੋਠੀ 'ਚ ਆ ਕੇ ਰਹਿੰਦੇ ਸੀ ਤੇ ਦੁਆਬੇ ਤੇ ਮਾਝੇ ਦੇ ਲੋਕਾਂ ਦੀ ਸਮੱਸਿਆਵਾਂ ਸੁਣਦੇ ਸੀਗੇ। ਤੇ ਹੁਣ ਜਿਹੜਾ ਤੁਹਾਨੂੰ ਘਰ ਦਿਖਾਉਣ ਜਾ ਰਹੇ ਹਾਂ, ਉਹ ਇਹ ਘਰ ਹੈ ਜਿਹੜਾ ਇੱਕ ਸੌ ਛਿਹੱਤਰ ਸਾਲ ਪੁਰਾਣਾ ਹੈ। ਅੰਗਰੇਜ਼ਾਂ ਦੇ ਜ਼ਮਾਨੇ ਦਾ ਇਹ ਜਿਹੜਾ ਘਰ ਬਣਿਆ ਹੈ ਔਰ ਇੱਥੇ ਜਿਹੜਾ ਇੱਕ ਸੌ ਚਾਲੀ ਜਿਹੜੇ ਹਜੇ ਤੱਕ ਡਿਵੀਜ਼ਨਲ ਕਮਿਸ਼ਨਰ ਰਹਿ ਚੁੱਕੇ ਨੇ ਤੇ ਹੁਣ ਇਸ ਘਰ ਨੂੰ ਜਿਹੜਾ ਰੈਨੋਵੇਸ਼ਨ ਕਰਕੇ ਸੀਐਮ ਹਾਊਸ ਜਿਹੜਾ ਬਣਾਇਆ ਜਾ ਰਿਹਾ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਹੁਣ ਇਸ ਘਰ ਦੇ ਵਿੱਚ ਆ ਕੇ ਰਹਿਣਗੇ। ਫਿਲਹਾਲ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਨੇ, ਇਹ ਪੁਰਾਣੀ ਬਾਰਾਦਰੀ ਜਲੰਧਰ ਦੀਆਂ ਨੇ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜਾ ਇਸ ਸਮੇਂ ਇਹ ਘਰ ਗਿਆਰਾਂ ਏਕੜ ਦੇ ਵਿੱਚ ਫੈਲਿਆ ਹੋਇਆ ਹੈ ਔਰ ਇਸ ਘਰ ਦੇ ਅੰਦਰ ਅ, ਜਿਹੜਾ ਚਾਰ ਬੈੱਡਰੂਮ ਨੇ ਤੇ ਚਾਰ ਹੀ ਡਰਾਇੰਗ ਰੂਮ ਨੇ ਤੇ ਇਸ ਤੋਂ ਸਿਵਾਏ ਜਿਹੜਾ ਦਸ ਫਲੈਟ ਵੀ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਦੋ ਦੋ ਕਮਰੇ ਨੇ, ਕਿਉਂਕਿ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਜਿਹੜਾ ਅ, ਇੱਥੇ ਕਰਮਚਾਰੀ ਕੰਮ ਕਰਦੇ ਸੀਗੇ, ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਇੱਥੇ ਆ ਕੇ ਅ, ਕੋਠੀ ਦੇ ਵਿੱਚ ਕੰਮ ਕਰਦੇ ਸੀਗੇ ਕਰਮਚਾਰੀ, ਉਹ ਉਹਨਾਂ ਲਈ ਜਿਹੜੇ ਅੰਦਰ ਫਲੈਟ ਬਣਾਏ ਗਏ ਸੀ ਤੇ ਉਸ ਫਲੈਟਾਂ ਦੇ ਵਿੱਚ ਉਹ ਰਹਿੰਦੇ ਸੀਗੇ। ਔਰ ਇਸ ਤੋਂ ਸਿਵਾਏ ਤੁਹਾਨੂੰ ਇਹ ਵੀ ਦੱਸ ਦਈਏ ਕਿ ਬ੍ਰਿਟਿਸ਼ ਕਾਲ ਦੇ ਸਮੇਂ ਦਾ ਇਹ ਘਰ ਬਣਿਆ ਹੋਇਆ ਹੈ, ਇੱਕ ਸੌ ਛਿਹੱਤਰ ਸਾਲ ਪੁਰਾਣਾ ਇਹ ਘਰ ਹੈ ਔਰ ਇੱਕ ਸੌ ਚਾਲੀ ਦੇ ਕਰੀਬ ਜਿਹੜਾ ਡਿਵੀਜ਼ਨਲ ਕਮਿਸ਼ਨਰ ਰਹਿ ਚੁੱਕੇ ਨੇ। ਹੁਣ ਇੱਕ ਸੌ ਇਕਤਾਲੀਵੇਂ ਜਿਹੜੇ ਸੀਐਮ ਪੰਜਾਬ ਦੇ ਮੁੱਖ ਮੰਤਰੀ ਆਣਗੇ ਔਰ ਪਹਿਲੇ ਸੀਐਮ ਨੇ ਜਿਹੜਾ ਬ੍ਰਿਟਿਸ਼ ਦੇ ਜ਼ਮਾਨੇ ਦੇ ਘਰ ਦੇ ਵਿੱਚ ਆ ਕੇ ਰਹਿਣਗੇ ਔਰ ਅੰਦਰੋਂ ਦੀ ਘਰ ਨੂੰ ਜਿਹੜਾ ਰੈਨੋਵੇਸ਼ਨ ਕੀਤਾ ਜਾ ਰਿਹਾ ਹੈ, ਤੋੜ ਫੋੜ ਕੇ ਨਵਾਂ ਜਿਹੜਾ ਬਣਾਇਆ ਜਾ ਰਿਹਾ ਹੈ। ਸਾਨੂੰ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਇਸ ਘਰ ਦੇ ਵਿੱਚ ਜਿਹੜਾ ਇੱਕ ਲੇਕ ਵੀ ਹੈ ਔਰ ਅੰਦਰ ਖੇਤੀ ਵੀ ਕੀਤੀ ਜਾਂਦੀ ਹੈ। ਔਰ ਇਸ ਤੋਂ ਸਿਵਾਏ ਤੁਹਾਨੂੰ ਜਿਹੜਾ ਇਹਦਾ ਇਤਿਹਾਸ ਦੱਸ ਦਈਏ ਤੇ ਇਤਿਹਾਸ ਤੁਹਾਨੂੰ ਅਹ, ਦੱਸ ਦਿੰਨੇ ਆ ਕਿ ਕੌਣ ਸਭ ਤੋਂ ਪਹਿਲਾਂ ਇਸ ਬ੍ਰਿਟਿਸ਼ ਜ਼ਮਾਨੇ ਦੇ ਵਿੱਚ ਆ ਕੇ ਪਹਿਲੇ ਡਿਵੀਜ਼ਨਲ ਕਮਿਸ਼ਨਰ ਰਹੇ ਸੀਗੇ ਔਰ ਉਸ ਤੋਂ ਬਾਅਦ ਲਗਾਤਾਰ ਇੱਥੇ ਜਲੰਧਰ ਦੇ ਡਿਵੀਜ਼ਨਲ ਕਮਿਸ਼ਨਰ ਆ ਕੇ ਰਹਿੰਦੇ ਰਹੇ ਨੇ ਤੇ ਜਿਹੜੇ ਲਾਸਟ ਡਿਵੀਜ਼ਨਲ ਕਮਿਸ਼ਨਰ ਸੀ ਉਹ ਗੁਰਪ੍ਰੀਤ ਸਪਰਾ ਸੀ, ਮਹਿਲਾ ਅਧਿਕਾਰੀ ਸੀ। ਤੇ ਉਸ ਦੇ ਬਾਅਦ ਜਿਹੜਾ ਪ੍ਰਦੀਪ ਕੁਮਾਰ ਸੱਭਰਵਾਲ ਉਹ ਡਿਵੀਜ਼ਨਲ ਕਮਿਸ਼ਨਰ ਆਏ ਸੀ, ਲੇਕਿਨ ਉਹ ਇਸ ਘਰ 'ਚ ਨਹੀਂ ਰਹੇ, ਉਹ ਆਪਣੇ ਹੀ ਜਿਹੜਾ ਜਲੰਧਰ ਬਣਾਏ ਹੋਏ ਘਰ ਦੇ ਵਿੱਚ ਰਹਿ ਰਹੇ ਨੇ। ਫਿਲਹਾਲ ਜਿਹੜਾ ਮੁੱਖ ਮੰਤਰੀ ਲਈ ਇਹ ਘਰ ਨੂੰ ਤਿਆਰ ਕੀਤਾ ਜਾ ਰਿਹਾ ਹੈ ਔਰ ਇਸ ਘਰ ਦੇ ਵਿੱਚ ਹੀ ਜਿਹੜਾ ਹਰੇਕ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਉਪਲਬਧ ਕਰਵਾਈਆਂ ਜਾਣਗੀਆਂ। ਤੇ ਇਸ ਸਮੇਂ ਸਾਡੇ ਨਾਲ ਇੱਥੇ ਅ, ਜਿਹੜੇ ਡਿਊਟੀ ਤੇ ਤਾਇਨਾਤ ਨੇ ਪੰਜਾਬ ਪੁਲਿਸ ਦੇ ਏਐਸਆਈ, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਹੈ।
ਅ, ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਡੀ ਡਿਊਟੀ ਹੈ ਇੱਥੇ ਤੇ ਥੋੜਾ ਦੱਸ ਦਿਓ ਕਿ ਜਿਹੜਾ ਇਸ ਘਰ ਦੇ ਵਿੱਚ ਹੁਣ ਰੈਨੋਵੇਸ਼ਨ ਕਿਵੇਂ ਦੀ ਕਰਵਾਈ ਜਾ ਰਹੀ ਹੈ ਔਰ ਮੁੱਖ ਮੰਤਰੀ ਲਈ ਇਹ ਘਰ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ।
ਸਾਰੇ ਦੇ ਬਾਰੇ ਤਾਂ ਮੈਨੂੰ ਨੌਲੇਜ ਨਹੀਂ, ਅਸੀਂ ਗੇਟ ਤੇ ਆ। ਉਹਨਾਂ ਸੁਣਨ ਚ ਆਇਆ, ਦੇਖਣ ਦੇ ਵਿੱਚ ਵੀ ਅੰਦਰ ਰਿਪੇਅਰ ਹੋ ਰਹੀ ਹੈ, ਬਸ ਇੰਨਾ ਹੀ ਪਤਾ, ਬਾਕੀ ਅੱਗੇ ਜਾ ਕੇ ਅਸੀਂ ਦੇਖਿਆ ਨਹੀਂ।
ਤੇ ਅ, ਲਗਾਤਾਰ ਤੁਸੀਂ ਇੱਥੇ ਡਿਊਟੀ ਤੇ ਹੁੰਦੇ ਹੋ, ਦਿਨ ਰਾਤ ਤੁਹਾਡੀ ਹੀ ਡਿਊਟੀ ਹੈ, ਤੇ ਜਿਹੜਾ ਇਸ ਸਮੇਂ ਅ, ਅੰਦਰ ਅਫਸਰ ਆ ਕੇ ਚੈੱਕ ਕਰਦੇ ਨੇ, ਚੈਕਿੰਗ ਕਰਦੇ ਨੇ ਕਿ ਕੀ ਕੀ ਕੁਝ ਹੋ ਰਿਹਾ ਅੰਦਰ?
ਹਾਂਜੀ, ਚੈਕਿੰਗ ਕਰਦੇ ਆ ਜਿਹਨਾਂ ਦੀ ਡਿਊਟੀ ਲੱਗੀ ਆ ਵੀ ਉਹ ਰਿਪੇਅਰ ਕਰਕੇ। ਬਾਕੀ ਸਾਨੂੰ ਤਾਂ ਇੰਨਾ ਹੀ ਪਤਾ, ਅਸੀਂ ਸਾਡੀ ਗੇਟ ਤੇ ਡਿਊਟੀ ਆ, ਅੰਦਰ ਅਸੀਂ ਉਸ ਕੋਠੀ ਤੇ ਨਹੀਂ ਜਾਈਦਾ, ਸਾਡੀ ਬਾਹਰ ਡਿਊਟੀ ਹੈ ਗੇਟ।
ਤੇ ਅ, ਕਦੋਂ ਤੱਕ ਤੁਹਾਨੂੰ ਲੱਗਦਾ ਹੈ ਕਿ ਅੰਦਰ ਜਿਹੜਾ ਅ, ਘਰ ਤਿਆਰ ਹੋ ਜਾਵੇਗਾ? ਕਿਉਂਕਿ ਅ, ਚਰਚਾਵਾਂ ਜਿਹੜੀਆਂ ਹੋ ਰਹੀਆਂ ਨੇ, ਖਾਸ ਕਰ ਮੀਡੀਆ ਰਿਪੋਰਟਸ 'ਚ ਵੀ ਆ ਚੁੱਕਾ ਹੈ ਕਿ ਸੀਐਮ ਜਿਹੜਾ ਜਲਦ ਇਸ ਘਰ 'ਚ ਆ ਕੇ ਰਹਿਣਗੇ।
ਦੇਖੋ, ਇਹਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ, ਅਸੀਂ ਤਾਂ ਸਿਰਫ ਸਿਕਿਉਰਿਟੀ ਵਾਸਤੇ ਲੱਗੇ ਆ। ਕੀ ਪਤਾ ਅੰਦਰ ਕਿੰਨੇ ਰੂਮ ਰੂਮ ਆ, ਕਿੰਨੇ ਕਿੰਨਾ ਕੰਮ ਹੋਣ ਵਾਲਾ, ਉਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ। ਇਹ ਤਾਂ ਕੋਈ ਜਿਹੜੇ ਸਿਵਲ ਪ੍ਰਸ਼ਾਸਨ ਦੇ ਬੰਦੇ ਆ, ਉਹ ਦੱਸ ਸਕਦੇ ਆ। ਮੈਂ ਆਪਾਂ ਨਹੀਂ, ਸਾਡੀ ਸਿਕਿਉਰਿਟੀ ਡਿਊਟੀ ਆ, ਬਸ ਇੰਨੀ ਹੀ।
ਤੇ ਚੈਕਿੰਗ ਹੋ ਰਹੀ ਹੈ ਸਵੇਰੇ ਸ਼ਾਮ ਇੱਥੇ?
ਹਾਂਜੀ, ਚੈਕਿੰਗ ਹੋ ਰਹੀ।
ਤੇ ਕੌਣ ਕੌਣ ਆਉਂਦੇ ਨੇ ਇੱਥੇ ਜਿਹੜੇ ਚੈਕਿੰਗ ਕਰਨ ਨੂੰ?
ਚੈਕਿੰਗ ਜਿਨ੍ਹਾਂ ਨੇ ਠ- ਠੇਕਾ ਵਗੈਰਾ ਲਿਆ ਆ ਜਾਂ ਮਟੀਰੀਅਲ ਵਗੈਰਾ ਸੁੱਟਦੇ, ਲੇਬਰ ਆ, ਬਸ ਇਹ ਆ।
ਤੇ ਅੰਦਰ ਜਾਣ ਦੀ ਕਿਸੇ ਨੂੰ ਪਰਮਿਸ਼ਨ ਹੈ?
ਪਰਮਿਸ਼ਨ ਸਾਨੂੰ ਤਾਂ ਕੋਈ ਇਹੋ ਜਿਹਾ ਹੁਕਮ ਨਾ ਤਾਂ ਆਇਆ, ਨਾ ਅਸੀਂ ਅਹ, ਕਿਸੇ ਨੂੰ ਰੋਕੀਦਾ ਆ। ਜੇ ਉਧਰੋਂ ਆ ਜਾਵੇ ਡੀਸੀ ਆਫਿਸ ਤੋਂ ਜਾਂ ਕਿੱਦਾਂ, ਉਹਨਾਂ ਨੂੰ ਫਿਰ ਆਪਾਂ ਪੁੱਛ ਕੇ ਜਾਣਦੇ ਹਾਂ।
ਤੇ ਫਿਲਹਾਲ ਹੁਣ ਤੁਸੀਂ ਤੈਨਾਤ ਕਿ ਹੋਰ ਵੀ ਇੱਥੇ ਗਾਰਡ ਤੈਨਾਤ ਕੀਤੇ ਗਏ ਨੇ?
ਦੋ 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 ਗਾਰਡ ਤੈਨਾਤ ਆ, ਦੋ, ਇੱਕ ਰਾਤ ਦੀ ਡਿਊਟੀ, ਇੱਕ ਦਿਨ ਦੀ।
ਕਿੰਨੇ ਦਿਨਾਂ ਤੋਂ ਅੰਦਰ ਕੰਮ ਚੱਲ ਰਿਹਾ ਹੈ?
ਕੰਮ ਮੈਂ ਤਾਂ ਮੇਰੀ ਪੋਸਟਿੰਗ ਅਜੇ ਦ- ਦੋ ਤਿੰਨ ਦਿਨ ਹੋਏ ਆ ਤੇ ਇਹਨਾਂ ਨਹੀਂ ਮੈਨੂੰ ਪਤਾ ਵੀ ਪਹਿਲਾਂ ਕਿੰਨੇ ਆ। ਚਲੋ।
ਬਿਲਕੁਲ, ਜੋ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਇਹ ਜਿਹੜਾ ਘਰ ਹੈ, ਪਹਿਲਾਂ ਡਿਵੀਜ਼ਨਲ ਕਮਿਸ਼ਨਰ ਜਿਹੜੇ ਜਲੰਧਰ ਲੱਗਦੇ ਸੀ ਉਹਨਾਂ ਨੂੰ ਦਿੱਤਾ ਜਾਂਦਾ, ਲੇਕਿਨ ਹੁਣ ਇਸ ਘਰ ਨੂੰ ਜਿਹੜਾ ਸੀਐਮ ਹਾਊਸ ਬਣਾਇਆ ਜਾਏਗਾ ਔਰ ਜਲਦੀ ਜਿਹੜਾ ਪੰਜਾਬ ਦੇ ਸੀਐਮ ਇੱਥੇ ਆ ਕੇ ਰਹਿਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅਠਾਰਾਂ ਸੌ ਅਠਤਾਲੀ ਦੇ ਵਿੱਚ ਸਭ ਤੋਂ ਪਹਿਲਾਂ British commissioner Sir John Lawrence ਇਸ ਘਰ ਦੇ ਵਿੱਚ ਆਏ ਸੀ ਔਰ ਇਹ ਸ਼ਹਿਰ ਜਿਹੜਾ ਪੁਰਾਣੀ ਬਾਰਾਦਰੀ ਇਲਾਕੇ ਵਿੱਚ ਇਹ ਕੋਠੀ ਸਥਿਤ ਹੈ ਔਰ ਇੱਕ ਸੌ ਛਿਹੱਤਰ ਸਾਲਾਂ ਪੁਰਾਣਾ ਇਹ ਘਰ ਹੈ। ਤੇ ਇਸ ਸਮੇਂ ਜਿਹੜਾ ਘਰ ਦੇ ਅੰਦਰ ਪੂਰਾ ਰੈਨੋਵੇਸ਼ਨ ਚੱਲ ਰਹੀ ਹੈ ਔਰ ਘਰ ਨੂੰ ਜਿਹੜਾ ਸੀਐਮ ਹਾਊਸ ਦੇ ਵਿੱਚ ਜਲਦ ਹੀ ਤਬਦੀਲ ਕੀਤਾ ਜਾਵੇਗਾ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਹੁਣ ਇਸ ਘਰ ਦੇ ਵਿੱਚ ਆ ਕੇ ਰਿਹਾ ਕਰਨਗੇ, ਕਿਉਂਕਿ ਮੀਡੀਆ ਰਿਪੋਰਟਸ ਤੇ ਸੂਤਰਾਂ ਮੁਤਾਬਕ ਸਾਨੂੰ ਇਹੀ ਜਾਣਕਾਰੀ ਮਿਲੀ ਹੈ। ਫਿਲਹਾਲ ਤੁਸੀਂ ਦੇਖ ਰਹੇ ਹੋ Punjab Tak, ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।